ਮਣੀ ਸਿੰਘ, ਔਰ ਤੈਨੂੰ ਮੈਂ ਸਿੱਖ ਤੋਂ satguru ਬਣਾਇਆ। ਜੇਕਰ ਮਹਾਰਾਜ ਪੂਰਨ ਸਿੰਘ ਜੀ ਨੂੰ ਸਿੱਖ ਦਾ ਦਰਜਾ ਦਿੱਤਾ, ਦਰਜਾ ਦਿੱਤਾ ਕਿਹਨੇ ਆ? ਜਿਹਦਾ ਸਿੱਖ ਆ, ਜਿਹਦਾ ਸਿੱਖ ਆ ਉਹਨੇ ਹੀ ਦਰਜਾ ਦਿੱਤਾ। ਮਹਾਰਾਜ ਸ਼ੇਰ ਸਿੰਘ nirankar ਆ, ਔਰ ਸ਼ੇਰ ਸਿੰਘ nirankar ਆ, ਔਰ nirankar ਨੇ ਕਿਹਾ ਕਿ ਪੂਰਨ ਸਿੰਘ ਮੇਰਾ ਸਿੱਖ ਆ, ਮੇਰਾ ਬੱਚਾ ਆ, ਗੁਰਸਿੱਖ, ਔਰ ਇਹਨੂੰ ਮੈਂ satguru ਪੂਰਨ ਸਿੰਘ satguru ਦਾ ਦਰਜਾ ਦੇਣਾ। ਆਪੇ ਹੀ ਸਿੱਖ ਬਣਾਉਣ ਵਾਲਾ, ਆਪੇ ਹੀ satguru ਬਣਾਉਣ ਵਾਲਾ, ਆਪੇ ਹੀ satguru ਸ਼ਬਦ ਦੀ ਘਾੜਨਾ ਕਰਨ ਵਾਲਾ, ਸ਼ਬਦੀ ਬੱਚਾ ਬਣਾਉਣ ਵਾਲਾ, ਔਰ ਜਿਹੜਾ ਇਸ ਦੇ ਉੱਪਰ ਲਿਖੇ ਹੋਏ ਦੇ ਉੱਪਰ, ਲਿਖਾਏ ਦੇ ਉੱਪਰ ਜਿਹੜਾ ਹੈ ਪ੍ਰਤੀਤ ਨਹੀਂ ਕਰਦਾ, ਉਹ ਸਿੱਖ ਨਹੀਂ। ਸਿੱਖ ਦਾ ਕੰਮ ਹੈ ਬਚਨ ਦੇ, satguru ਦੇ ਬਚਨ ਦੇ ਉੱਪਰ ਪ੍ਰਤੀਤ ਕਰਨੀ। ਪ੍ਰਤੀਤ ਕਰਨ ਦੇ ਨਾਲ ਹੀ ਕਾਰ ਉਤਾਰਾ ਹੁੰਦਾ ਹੈ ਜਨ ਭਗਤ। ਸੋ ਤੁਹਾਨੂੰ ਸਿੱਖ ਬਣਾਉਣ ਵਾਲਾ, ਭਗਤ ਬਣਾਉਣ ਵਾਲਾ, ਨਵਾਜਣ ਵਾਲਾ ਕੌਣ ਹੈ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ। nehkalank ਕੌਣ ਆ? nehkalank ਕੌਣ ਆ? ਕੌਣ ਹੈ nehkalank? ਮਹਾਰਾਜ ਸ਼ੇਰ ਸਿੰਘ ਆ। ਔਰ nehkalank ਇੱਕ ਆ, nirankar ਇੱਕ ਆ ਨਾ, nirankar ਇੱਕ ਆ। ਔਰ nirankar ਹੀ ਸ਼ੇਰ ਸਿੰਘ ਨਾਮ ਰਖਾਇਆ ਮਾਤ ਲੋਕ ਤੇ, ਔਰ nirankar ਹੀ nehkalank ਆ, ਸਦਾ ਰਹਿਣ ਵਾਲੀ ਸਮਰੱਥਾ, ਸਾਰੀ ਖੇਲ ਦਾ ਮਾਲਕ ਆ। ਹੁਣ ਇਉਂ ਕਹੀਏ ਕਿ nirankar ਨੂੰ ਮੰਨਣਾ ਜਾਂ ਮਹਾਰਾਜ ਸ਼ੇਰ ਸਿੰਘ ਜੀ ਨੂੰ ਮੰਨਣਾ, ਕੀ ਦੋ ਨੇ? ਕੀ ਕਹਾਂਗੇ, nirankar ਮੰਨਣਾ ਕਿ ਮਹਾਰਾਜ ਸ਼ੇਰ ਸਿੰਘ ਮੰਨਣਾ? ਨਿਰਗੁਣ ਮੰਨਣਾ ਕਿ ਸਰਗੁਣ ਮੰਨਣਾ? ਇਹ nirgunsargun ਵੱਖੋ ਵੱਖਰਾ ਕਿ ਮਹਾਰਾਜ ਸ਼ੇਰ ਸਿੰਘ ਨਿਰਗੁਣ ਹੋਰ ਤੇ ਮਹਾਰਾਜ ਸ਼ੇਰ ਸਿੰਘ ਸਰਗੁਣ ਹੋਰ ਆ? ਆਪੇ ਹੀ ਨਿਰਗੁਣ ਆ ਤੇ ਆਪੇ ਹੀ ਸਰਗੁਣ ਆ ਤੇ ਆਪੇ ਹੀ ਸਰਗੁਣ ਤੋਂ ਨਿਰਗੁਣ ਆ ਤੇ ਆਪੇ ਹੀ ਚੌਵੀਆਂ ਅਵਤਾਰ ਆ। ਸੋ ਕਿਹਨੂੰ ਮੰਨਣਾ, ਕਿਹਦੀ sikhi ਸੇਵਕੀ ਜੇ ਤੁਸੀਂ?
ਮਹਾਰਾਜ ਸ਼ੇਰ।